ਹੁਣ ਤੱਕ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਚਰਚਾਵਾਂ ਉਸੇ ਤਰ੍ਹਾਂ ਤੇਜ਼ ਸਨ ਕਿ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕਾਰਵਾਈ ਕਿਸ ਤਰ੍ਹਾਂ ਦੀ ਹੋਵੇਗੀ, ਕਿਸ ਤਰ੍ਹਾਂ ਦੀ ਨਹੀਂ ਹੋਵੇਗੀ, ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਕੀ ਹੁਕਮ ਸੁਣਾਇਆ ਜਾਂਦਾ, ਸਜ਼ਾ ਜਾਂ ਸੇਵਾ, ਕਿੱਧਰ ਵੱਲ ਨੂੰ ਇਹ ਮੁਹਾਰ ਮੋੜੀ ਜਾਂਦੀ ਹੈ। ਪਰ ਆਖਿਰਕਾਰ ਹਾਲਾਤ ਅਜੇ ਵੀ ਉਹੀ ਬਣੇ ਹੋਏ ਨੇ, ਅਜੇ ਵੀ ਉਹੀ ਹਾਲਾਤ ਬਰਕਰਾਰ ਨੇ, ਅਜੇ ਵੀ ਸਵਾਲ ਉਸੇ ਤਰ੍ਹਾਂ ਖੜ ਰਹੇ ਨੇ, ਅਜੇ ਵੀ ਉਹੀ ਸਵਾਲ ਖੜਾ ਕੀਤਾ ਜਾ ਰਿਹਾ ਹੈ ਕਿ ਸੁਖਬੀਰ ਬਾਦਲ ਮਾਮਲੇ ਦਾ ਭਵਿੱਖ ਕੀ ਹੈ, ਜਾਂ ਕਹਿ ਦਈਏ ਸੁਖਬੀਰ ਸਿੰਘ ਬਾਦਲ ਦਾ ਭਵਿੱਖ ਕੀ ਹੈ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਮਾਮਲਾ ਲੰਬਿਤ ਹੈ। ਬਾਗੀ ਧੜੇ ਨੇ ਆਪਣੇ ਵੱਲੋਂ ਅਰਜ਼ੀ ਦੇ ਕੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਸਾਹਮਣੇ ਕੁਝ ਤੱਥ ਰੱਖੇ ਸੀ। ਉਸ ਤੋਂ ਬਾਅਦ ਲੜੀਵਾਰ ਕੁਝ ਗੱਲਾਂ ਹੋਈਆਂ ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਉੱਤੇ ਵੱਡੇ ਸਵਾਲ ਖੜੇ ਹੋਣ ਲੱਗ ਗਏ ਤੇ ਆਖਿਰਕਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ। ਹੁਣ ਤਨਖਾਹੀਆ ਤੇ ਕਰਾਰ ਦੇ ਦਿੱਤਾ ਗਿਆ, ਯਾਨੀ ਕਿ ਪ੍ਰੋਸੈਸ ਦੇ ਵਿੱਚੋਂ ਇੱਕ ਹਿੱਸਾ ਤਾਂ ਪੂਰਾ ਹੋ ਗਿਆ, ਪਰ ਦੂਜੇ ਪਾਸੇ ਜੇ ਤਨਖਾਹੀਆ ਕਰਾਰ ਹੈ ਤੇ ਫਿਰ ਉਹਦੀ ਸਜ਼ਾ ਜਾਂ ਸੇਵਾ ਕਦ ਸੁਣਾਉਣੀ ਹੈ? ਹਰ ਕਿਸੇ ਦੀ ਨਿਗਾਹ ਇੱਧਰ ਬਣੀ ਹੋਈ ਹੈ ਕਿ ਆਖਿਰਕਾਰ ਹੋਣ ਕੀ ਜਾ ਰਿਹਾ, ਕੀ ਕੁਝ ਵਾਪਰਨ ਜਾ ਰਿਹਾ। ਸੁਖਬੀਰ ਸਿੰਘ ਬਾਦਲ ਦਾ akalidal ਦਾ ਭਵਿੱਖ ਕੀ ਕਹਿੰਦਾ ਹੈ? ਸੁਖਬੀਰ ਸਿੰਘ ਬਾਦਲ ਨੇ ਕਾਰਜਕਾਰੀ ਪ੍ਰਧਾਨ ਦੇ ਵਜੋਂ ਸਰਦਾਰ ਬਲਵਿੰਦਰ ਸਿੰਘ ਭੂੰਦੜ ਨੂੰ ਨਿਯੁਕਤ ਕਰ ਲਿਆ, ਪਰ ਇਸ ਦੇ ਬਾਵਜੂਦ ਉਹਨਾਂ ਦੇ ਉੱਤੇ ਵੀ ਸਵਾਲ ਖੜੇ ਹੋਣ ਲੱਗ ਗਏ ਸੀ। ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਚਰਚਾਵਾਂ ਅਜੇ ਵੀ ਉਸੇ ਤਰ੍ਹਾਂ, ਹਾਲਾਂਕਿ ਸਿਆਸੀ ਪੱਧਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਅਜੇ ਨਜ਼ਰ ਨਹੀਂ ਆ ਰਹੇ। ਪਹਿਲਾਂ ਜਿਵੇਂ ਟਵੀਟ ਕਰਦੇ ਸੀ ਪੰਜਾਬ ਦੇ ਹਿੱਤ ਵਾਸਤੇ, ਉਹ ਵੀ ਹੁਣ ਬੰਦ ਕਰ ਦਿੱਤੇ ਨੇ। ਹਾਲਾਂਕਿ ਜ਼ਰੂਰ ਤਨਖਾਹੀਆ ਕਰਾਰ ਦਿੱਤੇ ਗਏ ਨੇ, ਪਰ ਕੀ ਪੰਜਾਬ ਦਾ ਦਰਦ ਵੀ ਉਹਨਾਂ ਦੇ ਵਿੱਚੋਂ ਖਤਮ ਹੋ ਗਿਆ? ਉਹ ਤਾਂ ਕਹਿੰਦੇ ਸੀ ਕਿ ਪੰਜਾਬ ਵਾਸਤੇ ਉਹ ਤਤਪਰ ਨੇ, ਪੰਜਾਬ ਦੀ ਉਹ ਪਾਰਟੀ ਹੈ, ਪੰਜਾਬ ਦੀ ਖੇਤਰੀ ਪਾਰਟੀ ਦੇ ਹਿੱਸਾ ਨੇ। ਖੇਤਰੀ ਪਾਰਟੀ ਤਾਂ ਉੱਥੇ ਹੀ ਹੈ, ਪਰ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਜ਼ਰੂਰ ਲਗਾ ਦਿੱਤਾ ਗਿਆ। ਹੋ ਸਕਦਾ ਕਿ ਸ਼ਾਇਦ ਇਸੇ ਵਾਸਤੇ ਉਹ ਕੋਈ ਟਿੱਪਣੀ ਨਹੀਂ ਕਰਦੇ ਪਏ, ਕਿਉਂਕਿ ਹੁਣ ਸ਼ਾਇਦ ਸਿਆਸਤ ਦੇ ਨਾਲ ਉਹਨਾਂ ਦਾ ਅਜੇ ਸਿੱਧਾ ਵਾਹ ਵਾਸਤਾ ਨਹੀਂ ਪੈ ਰਿਹਾ, ਪਰ ਜਦੋਂ ਸ਼ਾਇਦ ਪੈਣ ਲੱਗੂਗਾ ਤੇ ਉਦੋਂ ਕਰਨ ਲੱਗ ਜਾਣ। ਇੱਕ ਪਾਸੇ ਗਿੱਦੜਬਾਹਾ ਦੀਆਂ ਚੋਣਾਂ, ਉਸ ਤੋਂ ਬਾਅਦ ਬਾਕੀ ਜ਼ਿਮਨੀ ਚੋਣਾਂ, ਨਾਲੋਂ ਨਾਲ ਇਹ ਮਾਮਲਾ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਲੰਬਿਤ ਹੈ, akalidal ਦੇ ਵਾਸਤੇ ਇੱਕ ਵੱਡਾ ਪੈਂਡਾ ਹੈ ਜਿਹੜਾ ਉਹਨਾਂ ਨੂੰ ਪੂਰਾ ਕਰਨਾ ਹੋਵੇਗਾ। ਪਰ ਇਸ ਦੇ ਬਾਵਜੂਦ ਸੁਖਬੀਰ ਸਿੰਘ ਬਾਦਲ ਦੇ ਨਾਲ ਕੀ ਹੋਣ ਜਾ ਰਿਹਾ, ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਕਿਹੜਾ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸੁਣਾਇਆ ਜਾਵੇਗਾ, ਸਵਾਲ ਇੱਥੇ ਵੀ ਬਰਕਰਾਰ ਨੇ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ oneindiapunjabi ਤੇ।